ਹੈਲੋ, ਹਾਂਜੀ, ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਆਪਣੇ ਚੈਨਲ Maa ka pyar or vlogs ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਅੱਜ ਦਾ ਜਿਹੜਾ ਆਪਣਾ ਵਿਸ਼ਾ ਹੈਗਾ, ਕਿਉਂਕਿ ਬਹੁਤ ਭੈਣਾਂ ਦੇ ਹਨਾ ਘਰ ਦਾ ਕਲੇਸ਼ ਇਹੀ ਹੈਗਾ ਤੇ ਵੀਰਾਂ ਦਾ ਵੀ ਹੈਗਾ, ਕਿਉਂਕਿ ਅੱਜ ਕੱਲ੍ਹ ਇੱਕ ਇਹ ਟ੍ਰੈਂਡ ਹੀ ਚੱਲ ਰਿਹਾ ਹੈਗਾ ਕਿ ਮੇਰਾ ਪਤੀ ਹਨਾ ਕਿਸੇ ਦੂਸਰੀ ਔਰਤ ਦੇ ਨਾਲ ਰਹਿੰਦਾ ਹੈ, ਜਾਂ ਵੀਰ ਵੀ ਹਨਾ ਇਹ ਹਰ ਟਾਈਮ ਰਹਿੰਦਾ ਹੈ ਕਿ ਮੇਰੀ ਵਾਈਫ ਦਾ ਹਨਾ ਬਾਹਰ ਜ਼ਿਆਦਾ ਸੰਬੰਧ ਨੇ ਤੇ ਘਰ ਵਿੱਚ ਉਹ ਨਹੀਂ ਹਨਾ ਮੇਰੇ ਨਾਲ ਬਣਦੀ ਉਹਦੀ। ਤੇ ਪਤੀ ਪਤਨੀ ਦੇ ਹਨਾ ਲੜਾਈ ਝਗੜੇ ਦਾ ਮੇਨ ਕਾਰਨ ਕੀ ਹੈਗਾ, ਤੇ ਇਹ ਸਭ ਕੁਝ ਆਪਾਂ ਨੇ ਹੀ ਹਨਾ ਸ਼ੁਰੂ ਕੀਤਾ ਹੈਗਾ, ਆਪਾਂ ਹੀ ਇਹਨੂੰ ਖਤਮ ਕਰ ਸਕਦੇ ਹਾਂ ਅਗਰ ਥੋੜੀ ਜਿਹੀ ਕੋਸ਼ਿਸ਼ ਕਰੋਗੇ ਤਾਂ ਹਨਾ। ਤੇ ਜਿਹੜੀ ਅੱਜ ਦੀ ਵੀਡੀਓ, ਮੇਰਾ ਵਿਸ਼ਾ ਬਸ ਇਹੀ ਹੈਗਾ ਕਿ ਜਿੰਨਾ ਜਿੰਨਾ ਭੈਣਾਂ ਨੂੰ, ਭਰਾਵਾਂ ਨੂੰ ਇਹ ਦੁੱਖ ਹੈ, ਉਹਨਾਂ ਦਾ ਇਹ ਦੁੱਖ ਦੂਰ ਹੋ ਕੇ, ਕਿਉਂਕਿ ਪਤੀ ਪਤਨੀ ਹਨਾ ਦੋਨੋਂ ਅਗਰ ਇਹ ਸਹੀ ਚੱਲਣਗੇ ਤਾਂ ਹੀ ਘਰ ਸਹੀ ਚੱਲ ਸਕਦਾ ਹੈ। ਨਹੀਂ ਤਾਂ ਕਹਿੰਦੇ ਹੁੰਦੇ ਨੇ, ਕਹਿੰਦੇ ਜਿੱਥੇ ਨਰਕ ਦੇਖਣਾ ਹੈ ਉੱਥੇ ਪਤੀ ਪਤਨੀ ਦਾ ਕਲੇਸ਼ ਦੇਖ ਲਓ, ਜਿਨ੍ਹਾਂ ਨੇ ਸਵਰਗ ਦੇਖਣਾ ਹੈ ਉੱਥੇ ਪਤੀ ਪਤਨੀ ਦਾ ਪਿਆਰ ਦੇਖ ਲਓ ਨਾ। ਦੇਖੋ, ਮੈਂ ਸਾਰਿਆਂ ਨੂੰ ਨਹੀਂ ਕਹਿੰਦੀ ਹੈਗੀ, ਕਿਉਂਕਿ ਆਪਣਾ ਆਪਣਾ ਨੇਚਰ ਹੁੰਦਾ, ਸਿਸਟਰ ਦਾ ਵੀ ਆਪਣਾ ਆਪਣਾ ਨੇਚਰ ਹੁੰਦਾ ਹੈ ਨਾ, ਤੇ ਜਿਹੜੇ ਵੀਰ ਨੇ ਉਹਨਾਂ ਦਾ ਵੀ ਆਪਣਾ ਆਪਣਾ ਨੇਚਰ ਹੁੰਦਾ। ਕਈ ਵੀਰ ਹੁੰਦੇ ਨੇ ਜਿਹੜੇ ਕਿ ਕਾਫੀ ਅਲੱਗ-ਅਲੱਗ ਔਰਤਾਂ ਨੂੰ ਨਾ ਪਸੰਦ ਕਰਦੇ ਹੈਗੇ, ਤੇ ਕਈ ਮੇਰੇ ਹਸਬੈਂਡ ਜੀ ਵਰਗੇ ਹੁੰਦੇ ਹੈਗੇ ਜਿਹੜੇ ਕਿ ਹਨਾ ਬਾਹਰ ਕਿਸੇ ਔਰਤ ਨਾਲ ਗੱਲ ਕਰਨੀ ਵੀ ਪਸੰਦ ਨਹੀਂ ਕਰਦੇ ਹੈਗੇ, ਕਿਉਂਕਿ ਆਪਣੇ ਆਪਣਾ ਨੇਚਰ ਹੁੰਦਾ ਨਾ। ਮੈਂ ਪਹਿਲਾਂ ਇਹੀ ਕਹੀ ਹੈਗੀ, ਕਿਉਂਕਿ ਦੇਖੋ ਇਦਾਂ ਦੀਆਂ ਹਨਾ ਗੱਲਾਂ ਪੈਦਾ ਹੁੰਦੀਆਂ ਨੇ, ਦੋ ਹੀ ਕਾਰਨ ਹੁੰਦੇ ਨੇ, ਜਾਂ ਤਾਂ ਹਨਾ ਬਿਨਾਂ ਮਰਜ਼ੀ ਤੋਂ ਵਿਆਹ ਕੀਤਾ ਜਾਂਦਾ ਹੈ, ਤੇ ਜ਼ਿਆਦਾਤਰ ਜਿਹੜੀਆਂ ਲੜਕੀਆਂ ਹਨਾ ਬਾਹਰ ਵਿਆਹ ਤੋਂ ਬਾਅਦ ਬਾਹਰ ਸੰਬੰਧ ਬਣਾਉਂਦੀਆਂ ਨੇ, ਉਹਨਾਂ ਨੂੰ ਪੁੱਛਿਆ ਜਾਂਦਾ, ਮੀਡੀਆ ਤੇ ਤੁਸੀਂ ਆਮ ਅਕਸਰ ਦੇਖਦੇ ਹੋ ਹਨਾ, ਤੇ ਪੁੱਛਿਆ ਜਾਂਦਾ ਵੀ ਤੁਸੀਂ ਇਦਾਂ ਕਿਉਂ ਕੀਤਾ, ਆਪਦਾ ਘਰ ਨੂੰ ਹਨਾ ਕਿਉਂ ਉਜਾੜਨ ਤੇ ਲੱਗੇ ਹੋ, ਤਾਂ ਉਹ ਕਹਿੰਦੀਆਂ ਨੇ ਵੀ ਸਾਡੀਆਂ ਜ਼ਰੂਰਤਾਂ ਨਹੀਂ ਪੂਰੀਆਂ ਹੁੰਦੀਆਂ ਹਨਾ, ਵੀ ਸਾਡਾ ਜਿਹੜਾ ਘਰ ਦਾ ਸਮਾਨ ਹੈ, ਰਾਸ਼ਨ ਪਾਣੀ ਹੈ, ਸਾਨੂੰ ਉਹ ਨਹੀਂ ਸਹੀ ਲਿਆ ਕੇ ਦਿੰਦਾ ਹੈਗਾ। ਇਦਾਂ ਇਦਾਂ ਦੀਆਂ ਗੱਲਾਂ ਹਨਾ ਕਾਫੀ ਹੁੰਦੀਆਂ ਨੇਗੀਆਂ। ਪਰ ਮੈਂ ਇੱਕੋ ਹੀ ਗੱਲ ਕਹੂੰਗੀ ਹਨਾ ਵੀ ਗੁਰਬਾਣੀ ਦੇ ਵਿੱਚ ਵੀ ਇਦਾਂ ਦੀ ਔਰਤ ਨੂੰ ਹਨਾ ਬਹੁਤ ਮਾੜੇ ਸ਼ਬਦਾਂ ਦੇ ਵਿੱਚ ਬੋਲਿਆ ਗਿਆ ਹੈਗਾ। ਦੇਖੋ, ਘਰ ਦੇ ਵਿੱਚ ਆਪਾਂ ਘੱਟ ਖਾ ਲਾਂਗੇ, ਉਹਦੇ ਨਾਲ ਗੁਜ਼ਾਰਾ ਹੋ ਜਾਊਗਾ। ਕਹਿੰਦੇ ਨੇ, ਕਹਿੰਦੇ ਇੱਜ਼ਤ ਬਣਾਉਣੀ ਬਹੁਤ ਔਖੀ ਹੈ ਹਨਾ, ਗਵਾ ਤਾਂ ਚਾਹੇ ਤੁਰੇ ਜਾਂਦੇ ਲਓ, ਮਾੜਾ ਜਿਹਾ ਕਿਸੇ ਨੂੰ ਮਜ਼ਾਕ ਕਰ ਦੋ, ਬਣੀ ਬਣਾਈ ਸਾਰੀ ਇੱਜ਼ਤ ਹਨਾ ਗਵਾਈ ਜਾਊਗੀ। ਦੇਖੋ, ਮੈਂ ਸਾਰੀਆਂ ਭੈਣਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਇਹੀ ਕਰੂੰਗੀ ਕਿ ਕੋਈ ਵੀ ਅਜਿਹਾ ਕੰਮ ਨਹੀਂ ਹੈਗਾ ਵੀ ਸਿਰਫ ਆਪਾਂ ਹਨਾ ਆਪਦਾ ਜਿਸਮ ਵੇਚ ਕੇ ਜਾਂ ਕਿਸੇ ਨਾਲ ਹਨਾ ਗੈਰ ਸੰਬੰਧ ਬਣਾ ਕੇ ਹੀ ਕਰ ਸਕਦੇ ਹਾਂ, ਕਿਉਂਕਿ ਬਹੁਤ ਕੰਮ ਨੇ ਹਨਾ। ਉਹ ਕਹਿੰਦੇ ਹੁੰਦੇ ਨੇ, ਕਹਿੰਦੇ ਘਰ ਬੈਠੇ ਤੁਸੀਂ ਹਨਾ ਪਿੰਡ ਦਾ ਗੋਹਾ ਕੂੜਾ ਸਿੱਟ ਕੇ ਵੀ ਆਪਦੇ ਬੱਚਿਆਂ ਨੂੰ ਪਾਲ ਸਕਦੇ ਆ, ਜਿਹੜੀ ਨੇ ਹਨਾ ਸਹੀ ਤਰੀਕੇ ਨਾਲ ਭੈਣ ਨੇ ਪਾਲਣਾ ਹੋਵੇ। ਦੇਖੋ, ਇਹ ਤਾਂ ਇੱਕ ਬਹਾਨੇ ਹੁੰਦੇ ਆ ਨਾ ਵੀ ਮੇਰੇ ਘਰ ਦਾ ਗੁਜ਼ਾਰਾ ਨਹੀਂ ਹੁੰਦਾ, ਮੈਂ ਤਾਂ ਹੀ ਕੀਤਾ, ਕਿਉਂਕਿ ਗੁਜ਼ਾਰਾ ਕਰਨ ਵਾਸਤੇ ਹੋਰ ਕੰਮ ਬਹੁਤ ਨੇਗੇ। ਕਿਉਂਕਿ ਇਹ ਤਾਂ ਅਕਸਰ ਬਜ਼ੁਰਗ ਕਹਿੰਦੇ ਹੁੰਦੇ ਆ ਨਾ, ਕਹਿੰਦੇ ਚੋਰੀ ਮਿਹਣਾ, ਜਾਰੀ ਮਿਹਣਾ ਹਨਾ, ਕੰਮ ਦਾ ਕੀ ਮਿਹਣਾ। ਠੀਕ ਹੈ, ਕੰਮ ਤੁਸੀਂ ਕੋਈ ਵੀ ਕਰੋ, ਤੁਹਾਨੂੰ ਕੋਈ ਨਹੀਂ ਕਹਿੰਦਾ ਹੈਗਾ, ਸਾਰੇ ਤੁਹਾਡੀ ਹਨਾ ਉਪਮਾ ਕਰਨਗੇ, ਮਹਿਮਾ ਕਰਨਗੇ।
ਤੇ ਅਕਸਰ ਹਨਾ ਇਦਾਂ ਦੀਆਂ ਜਿਹੜੀਆਂ ਭੈਣਾਂ ਦੁਖੀ ਨੇਗੀਆਂ ਆਪਦੇ ਪਤੀਆਂ ਤੋਂ ਹਨਾ, ਉਹ ਨਾ ਅਕਸਰ ਗਲਤ ਜਗ੍ਹਾ ਤੇ ਚਲੀਆਂ ਜਾਂਦੀਆਂ ਨੇ, ਜਿੱਦਾਂ ਕਿ ਬਾਬਿਆਂ ਕੋਲੇ ਚਲੀਆਂ ਜਾਂਦੀਆਂ ਨੇ ਵੀ ਹਨਾ ਉਹ ਧਾਗੇ ਤਵੀਤ ਦੇ ਕੇ ਉਹਨਾਂ ਨੂੰ ਸਮਕਾ ਹੋਰ ਉਹਨਾਂ ਦੇ ਘਰ ਖੰਗਲ ਕਰੀ ਜਾਂਦੇ ਨੇ। ਦੇਖੋ, ਇਹਦੇ ਵਿੱਚ ਇੱਕ ਮੁਸਲਮਾਨ ਮੀਆਂ ਜੀ ਨੇ ਹਨਾ, ਮੈਂ ਉਹਨਾਂ ਨੂੰ ਕਾਫੀ ਵਾਰੀ ਸੁਣਿਆਗਾ ਤੇ ਉਹ ਹਨਾ ਦੱਸਦੇ ਹੁੰਦੇ ਨੇ ਕਿ ਦੇਖੋ, ਜਦੋਂ ਇੱਕ ਲੜਕੀ ਵਿਆਹੀ ਆਉਂਦੀ, ਉਹਦਾ ਪਤੀ ਉਹਨੂੰ ਕਿੰਨਾ ਪਿਆਰ ਕਰਦਾ ਹਨਾ, ਤੇ ਹੌਲੀ ਹੌਲੀ ਉਹ ਪਿਆਰ ਘਟਦਾ ਜਾਂਦਾ ਹੈ। ਜਿਹੜੀ ਔਰਤ ਹੁੰਦੀ ਹੈ ਨਾ, ਉਹਦੇ ਹੱਥ ਵੱਸ ਬਹੁਤ ਕੁਝ ਹੁੰਦਾ ਹਨਾ, ਕਿਉਂਕਿ ਉਹ ਨਾ ਫਿਰ ਕੰਮਾਂ ਕਾਰਾਂ 'ਚ, ਆਪਦੇ ਬੱਚਿਆਂ 'ਚ ਉਲਝ ਕੇ ਮਤਲਬ ਕਿ ਪਤੀ ਨੂੰ ਬਿਲਕੁਲ ਹਨਾ ਭੁੱਲ ਹੀ ਜਾਂਦੀ ਹੈ, ਉਹਨੂੰ ਬਿਲਕੁਲ ਅਟੈਂਸ਼ਨ ਨਹੀਂ ਦਿੰਦੀ ਹੈਗੀ। ਜਿੱਦਾਂ ਕਿ ਉਹ ਬਾਹਰੋਂ ਵਿਚਾਰਾ ਥੱਕਿਆ ਹਾਰਿਆ ਆਉਂਦਾ, ਖੇਤ 'ਚੋਂ ਆਉਂਦਾ ਚਾਹੇ ਦਫ਼ਤਰ 'ਚੋਂ ਆਉਂਦਾ ਹਨਾ, ਉਹ ਆਪਦੇ ਕੰਮਾਂ 'ਚ ਦੁਖੀ ਹੁੰਦੀ ਹੈ, ਉਹਦੇ ਕਣੀ ਹਨਾ ਨੱਕ ਬੁੱਲ ਕੱਢੀ ਜਾਂਦੀ ਹੈ ਵੀ ਲੈ ਮੈਂ ਤਾਂ ਦੁਖੀ ਆ ਆਇਆ। ਉਹ ਵਿਚਾਰਾ ਥੋੜਾ ਬਹੁਤਾ ਚਾਹੇ ਆ ਕੇ ਉਹਨੂੰ ਬੁਲਾਉਂਦਾ ਵੀ, ਫਿਰ ਵੀ ਉਹਦੇ ਨਾਲ ਹਨਾ ਬੋਲਣਾ ਪਸੰਦ ਨਹੀਂ ਕਰਦੀ ਹੈਗੀ, ਵੀ ਆਪਦੇ ਕੰਮਾਂ 'ਚ ਫਿਰੀ ਜਾਂਦੀ ਵੀ ਮੈਂ ਆਪਦੇ ਕੰਮ ਕਰਦੀ ਆ ਇਦਾਂ ਇਦਾਂ ਹਨਾ। ਤਾਂ ਅੱਜ ਮੈਂ ਇੱਕ ਹਨਾ ਉਹ ਕਹਿੰਦੇ ਹੁੰਦੇ ਨੇ, ਕਹਿੰਦੇ ਜਦੋਂ ਹਨਾ ਉਹ ਤੁਹਾਡਾ ਪਤੀ ਘਰ ਆਉਂਦਾ ਹੈਗਾ ਤੇ ਜਦੋਂ ਤੁਹਾਡੇ ਕੋਲੇ ਮਤਲਬ ਕਿ ਆਉਂਦਾ ਹੈਗਾ, ਤਾਂ ਉਹਨੂੰ ਹਨਾ ਤੁਹਾਡੇ ਚੋਂ ਗੋਹੇ ਦੀ ਮੁਸਕ ਹਨਾ, ਕੰਮਾਂ ਦੀ ਏਦਾਂ ਗਰਮੀ ਦੀ ਮੁਸਕ ਆਊਗੀ, ਤਾਂ ਤੁਹਾਡਾ ਪਤੀ ਹਨਾ ਬਾਹਰ ਜਾਊਗਾ ਹੀ ਜਾਊਗਾ। ਇਹ ਤੇ ਇੱਕ ਹਾਸੀ ਮਜ਼ਾਕ 'ਚ ਮਤਲਬ ਕਿ ਉਹ ਕਹਿ ਦਿੰਦੇ ਆ। ਪਰ ਮੈਂ ਅੱਜ ਹਨਾ ਸਾਰੀਆਂ ਭੈਣਾਂ ਨੂੰ ਇੱਕ ਬਹੁਤ ਵਧੀਆ ਹਨਾ ਤਰੀਕਾ ਦੱਸੂੰਗੀ। ਦੇਖੋ, ਹੈਗਾ ਤਾਂ ਇਹ ਇੱਕ ਪਰਸਨਲ ਹੀ ਹੈ, ਪਰ ਮੈਂ ਫਿਰ ਵੀ ਆਪਣੀਆਂ ਭੈਣਾਂ ਨਾਲ ਸਾਂਝਾ ਕਰੂੰਗੀ, ਕਿਉਂਕਿ ਮੈਨੂੰ ਪਤਾ ਹੈ ਕਿ ਮੈਂ ਇੱਕ ਲੜਕੀ ਹੋਣ ਦੇ ਹਨਾ ਬਾਵਜੂਦ ਦੁੱਖ ਕੀ ਹੁੰਦਾ ਇਹ ਸਭ ਜਾਣਦੀ ਆਂਗੀ। ਤੇ ਅੱਜ ਮੈਂ ਜਿਹੜੀ ਤੁਹਾਨੂੰ ਗੱਲ ਦੱਸੂੰਗੀ, ਉਹਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਣਾ। ਸਭ ਤੋਂ ਮੇਨ ਗੱਲ, ਜਦੋਂ ਵੀ ਤੁਹਾਡਾ ਪਤੀ ਹਨਾ, ਗੱਲਾਂ ਨੂੰ ਨੋਟ ਕਰ ਲੈਣਾ, ਜਦੋਂ ਵੀ ਤੁਹਾਡਾ ਪਤੀ ਹਨਾ ਬਾਹਰੋਂ ਘਰ ਆਉਂਦਾ, ਚਾਹੇ ਉਹ ਦਫ਼ਤਰ ਚੋਂ ਆਉਂਦਾ, ਚਾਹੇ ਉਹ ਖੇਤ ਤੋਂ ਆਉਂਦਾ, ਚਾਹੇ ਉਹ ਕਿਤੋਂ ਵੀ ਆਉਂਦਾ ਹਨਾ, ਸਭ ਤੋਂ ਪਹਿਲਾਂ ਤੁਸੀਂ ਕੋਈ ਵੀ ਕੰਮ ਕਰਦੇ ਹੋ, ਉਸ ਕੰਮ ਨੂੰ ਉੱਥੇ ਹੀ ਛੱਡ ਦਿਓ। ਉਹਦੇ ਵਾਸਤੇ ਹਨਾ ਪਾਣੀ ਲੈ ਕੇ ਆਓ। ਪਾਣੀ ਲੈ ਕੇ ਆ ਕੇ ਉਹਨੂੰ ਮਤਲਬ ਕਿ ਉਹਦੇ ਕੋਲੇ ਬੈਠੋ, ਉਹਨੂੰ 5-10 ਮਿੰਟ ਪੁੱਛੋ ਜੀ ਕਿਵੇਂ ਹੋ ਤੁਸੀਂ ਹਨਾ, ਚਾਹੇ ਉਹ ਖੇਤ ਤੋਂ ਆਏ ਨੇ ਹਨਾ, ਵੀ ਕਿੱਦਾਂ ਖੇਤ ਤੁਸੀਂ ਹਨਾ ਕੀ ਕਰਕੇ ਆਏ ਹੋ, ਕੋਈ ਗੱਲਬਾਤ ਥੋੜੀ ਬਹੁਤੀ ਜਾਂ ਆਪਦੇ ਘਰ ਦੀ ਕੋਈ ਮਾੜੀ ਮੋਟੀ ਗੱਲ ਹਨਾ। ਇਹ ਨਹੀਂ ਵੀ ਉਹਨੂੰ ਆਉਂਦੇ ਨੂੰ ਰੋਣ ਪਿੱਟਣ ਪਾ ਲਓ, ਘਰੇ ਦਾਲ ਨਹੀਂ ਹੈਗੀ ਵੇ, ਘਰੇ ਫਲਾਣਾ ਨਹੀਂ ਹੈਗਾ ਵੇ, ਤੂੰ ਕਿੱਥੇ ਮਰ ਗਿਆ ਤੀ ਜਾਂ ਹੈ ਤੂੰ ਕਿੱਥੇ ਡੁੱਬ ਗਿਆ ਸੀ, ਇਦਾਂ ਹਨਾ ਕਰਦੀਆਂ ਹੈਗੀਆਂ। ਦੇਖੋ, ਇੱਥੋਂ ਹੀ ਘਰ ਦਾ ਕਲੇਸ਼ ਸ਼ੁਰੂ ਹੋ ਜਾਂਦਾ ਹੈ। ਦੇਖੋ, ਜ਼ਿੰਦਗੀ ਬਹੁਤ ਥੋੜੀ ਹੈ ਹਨਾ, ਪਤਾ ਨਹੀਂ ਕਦੋਂ ਇਹ ਖਤਮ ਹੋ ਜਾਣੀ ਹੈਗੀ। ਪਿਆਰ ਨਾਲ ਜਿਵਾਂਗੇ, ਪਿਆਰ ਨਾਲ ਰਹਾਂਗੇ ਤਾਂ ਬਹੁਤ ਸੁਖਾਲੀ ਲੰਘੂਗੀ। ਤੇ ਉਸ ਤੋਂ ਬਾਅਦ ਹਨਾ ਤੁਸੀਂ ਚਾਹ ਪਾਣੀ ਕਰੋ, 5-10 ਮਿੰਟ ਉਹਨਾਂ ਦੇ ਕੋਲੇ ਬੈਠੋ। ਦੇਖੋ, ਕੰਮ ਤਾਂ ਸਾਰਾ ਦਿਨ ਆਪਣੇ ਕਰੀ ਜਾਂਦੇ, ਤਾਂ ਸਾਰੀ ਉਮਰ ਨਹੀਂ ਮੁੱਕਦੇ ਹੈਗੇ। ਕਹਿੰਦੇ ਹੁੰਦੇ ਨੇ, ਕਹਿੰਦੇ ਤਾਂ ਸਿਵਿਆਂ 'ਚ ਜਾ ਕੇ ਮੁੱਕਦੇ ਆ ਹਨਾ, ਉਸ ਤੋਂ ਪਹਿਲਾਂ ਨਹੀਂ ਮੁੱਕਦੇ ਹੈਗੇ। ਦੇਖੋ, ਜਦੋਂ ਤੁਸੀਂ ਆ ਕੇ ਹਨਾ ਇਦਾਂ ਦੀ ਉਹਦੀ ਕੋਈ ਗੱਲ, ਮਤਲਬ ਕਿ ਉਹ ਆਫਿਸ ਦੇ ਵਿੱਚੋਂ ਆਇਆ, ਚਾਹੇ ਉਹ ਆਪਾਂ ਕਹਿੰਦੇ ਵੀ ਵਿਹਲਾ ਹਨਾ ਦਫ਼ਤਰ ਦੇ ਵਿੱਚ ਬੈਠ ਕੇ ਆਇਆ ਹੈਗਾ, ਉੱਥੇ ਵੀ ਪਤਾ ਨਹੀਂ ਦਿਨ ਦੇ ਵਿੱਚ ਕਿੰਨੀਆਂ ਕੁ ਗੱਲਾਂ ਹੋ ਗਈਆਂ ਹੋਣਗੀਆਂ ਜਿਹੜੀਆਂ ਕਿ ਉਹ ਕਿਸੇ ਨਾਲ ਹਨਾ ਸਾਂਝੀਆਂ ਕਰਨਾ ਚਾਹੁੰਦੇ। ਕਹਿੰਦੇ ਹੁੰਦੇ ਨੇ ਦੁੱਖ ਕਿਸੇ ਨਾਲ ਵੰਡਣ ਨਾਲ ਹਨਾ ਘਟ ਜਾਂਦਾ। ਤਾਂ ਤੁਸੀਂ 5-10 ਮਿੰਟ ਇੱਕ ਦੂਜੇ ਕੋਲੇ ਬੈਠੋਗੇ ਹਨਾ, ਪਹਿਲਾਂ ਪਹਿਲਾਂ ਆਪਦੇ ਕੰਮ ਨਿਬੇੜ ਲਓ ਹਨਾ, 2-4 ਮਿੰਟ ਜਿਹੜੇ ਹੁੰਦੇ ਆ ਵੀ ਤੁਹਾਨੂੰ ਪਤਾ ਵੀ ਤੁਹਾਡਾ ਹਸਬੈਂਡ ਹੁਣ ਘਰ ਆਉਣ ਵਾਲਾ, ਤਾਂ ਤੁਸੀਂ ਹਨਾ ਉਹਨਾਂ ਨੂੰ ਪੁੱਛੋਗੇ, ਉਹਨਾਂ ਦਾ ਵੀ ਮਨ ਹਲਕਾ ਹੋਊਗਾ ਤੁਹਾਡੇ ਨਾਲ ਗੱਲ ਕਰਕੇ ਹਨਾ, ਫਿਰ ਉਹ ਬਾਹਰ ਕਿਉਂ ਜਾਣਗੇ ਹਨਾ। ਤੇ ਦੂਸਰੀ ਗੱਲ ਹੈ ਨਾ, ਜਦੋਂ ਆਪਣੇ ਵਿਆਹ ਨੂੰ ਮਤਲਬ ਕਿ ਸਾਲ 2 ਸਾਲ ਹੋ ਜਾਂਦੇ ਨੇ, ਅਕਸਰ ਹੁੰਦਾ ਵੀ ਹਾਂ ਉਸ ਤੋਂ ਬਾਅਦ ਹਨਾ ਪਿਆਰ ਘੱਟ ਹੋਣ ਲੱਗ ਜਾਂਦਾ। ਪਿਆਰ ਘੱਟ ਨਹੀਂ ਹੁੰਦਾ ਹੈਗਾ, ਆਪਾਂ ਨਾ ਕੰਮਾਂ ਦੇ ਵਿੱਚ ਹੀ ਇੰਨੇ ਉਲਝ ਜਾਂਦੇ ਹੈਗੇ ਵੀ ਆਪਣੀ ਜ਼ਿੰਦਗੀ ਦਾ ਜਿਹੜਾ ਹਨਾ ਅਸਲੀ ਮਕਸਦ ਆ ਉਹਨੂੰ ਭੁੱਲ ਜਾਂਦੇ ਹੈਗੇ। ਤੇ ਥੋੜਾ ਬਹੁਤਾ ਨਾ ਆਪਦਾ, ਇੱਕ ਔਰਤ ਕਹਿੰਦੇ ਹੁੰਦੇ ਨੇ ਆਪਦੇ ਹਾਰ ਸ਼ਿੰਗਾਰ ਨਾਲ ਹਨਾ ਆਪਦੇ ਪਤੀ ਨੂੰ ਰਿਝਾ ਲੈਂਦੀ ਹੈਗੀ।
ਤੇ ਮੈਂ ਇਹੀ ਕਹੂੰਗੀ, ਕਹਿੰਦੇ ਇੱਕ ਪਤੀ ਦਾ ਹਨਾ ਜਿਹੜਾ ਪੇਟ ਦਾ ਰਸਤਾ ਹੈ ਨਾ, ਉਹੀ ਉਹਦੇ ਦਿਲ ਤੱਕ ਜਾਂਦਾ ਹੈਗਾ। ਇੱਕ ਤਾਂ ਉਹਦੇ ਪਸੰਦ ਦੀ ਤੁਸੀਂ ਹਨਾ ਜ਼ਰੂਰ ਕੋਈ ਨਾ ਕੋਈ ਚੀਜ਼ ਬਣਾਇਆ ਕਰੋ, ਜਿਹਦੇ ਨਾਲ ਕਿ ਉਹ ਤੁਹਾਨੂੰ ਹਨਾ ਤੁਹਾਡੇ ਕਰੀਬ ਰਹੇ। ਤੇ ਦੂਸਰੀ ਗੱਲ, ਜਦੋਂ ਤੁਹਾਡਾ ਹਨਾ ਪਤੀ ਹਨਾ ਘਰ ਆਉਣ ਵਾਲਾ ਹੁੰਦਾ ਹੈਗਾ ਹਨਾ, ਤੁਸੀਂ ਥੋੜਾ ਬਹੁਤਾ ਚਾਹੇ ਲਿਬੜੇ ਤਿਬੜੇ ਆਪਾਂ ਨਾ ਸਾਰਾ ਦਿਨ ਫਿਰੀ ਜਾਂਦੇ, ਚਲੋ ਕੰਮ ਸਾਰਾ ਦਿਨ ਹੀ ਕਰਦੇ ਆ, ਮੇਰੀ ਵੀ ਹਾਲਤ ਮੈਂ ਤੁਹਾਨੂੰ ਦਿਖਾ ਦੂੰਗੀ ਸਾਰੀ ਹਨਾ ਵੀ ਮੈਂ ਕਿੱਦਾਂ ਰਹਿਣੀ ਹੈਗੀ। ਪਰ ਕਈ ਇਹ ਹਸਬੈਂਡ ਹੁੰਦੇ ਨੇ ਜਿਹੜੇ ਕਿ ਹਨਾ ਥੋੜਾ ਜਿਹਾ ਉਹ ਕਰਦੇ ਨੇ, ਹਰ ਇੱਕ ਨੂੰ ਹੁੰਦਾ ਚਲੋ ਵੀ ਮੇਰੀ ਪਤਨੀ ਹਨਾ ਸੋਹਣੀ ਹੋਵੇ, ਸੋਹਣਾ ਲੱਗੇ ਮੈਨੂੰ ਇਦਾਂ। ਤੇ ਆਪਦੇ ਆਪ ਨੂੰ ਨਾ ਥੋੜਾ ਜਿਹਾ ਚੇਂਜ ਕਰੋ। ਤੁਸੀਂ ਅਕਸਰ ਦੇਖਿਆ ਜਿਹੜੀਆਂ ਭੈਣਾਂ ਦੇ ਪਤੀ ਹਨਾ ਬਾਹਰ ਇਦਾਂ ਰਿਲੇਸ਼ਨ ਨੇ, ਉਹ ਉਦਾਂ ਦੀਆਂ ਲੜਕੀਆਂ ਹੋਣਗੀਆਂ ਜਿਹੜੀਆਂ ਕਿ ਥੋੜ੍ਹੀਆਂ ਜਿਹੀਆਂ ਹਾਈ ਫਾਈ ਹੋਣਗੀਆਂ ਹਨਾ। ਤੇ ਆਪਾਂ ਸਿਰਫ ਆਪਦੇ ਆਪ ਨੂੰ ਬਸ ਇਦਾਂ ਹੀ ਝੋਰਦੇ ਰਹਿਣੇ ਆ ਵੀ ਲੈ ਮੇਰੇ ਤਾਂ ਕਰਮ ਹੀ ਮਾੜੇ ਨੇ, ਮੈਂ ਤਾਂ ਕਰਮ ਹੀ ਫੁੱਟੇ ਹੋਏ ਨੇ, ਮੈਂ ਤਾਂ ਜ਼ਿੰਦਗੀ ਹੋਈ ਆ। ਨਹੀਂ, ਆਪਦੇ ਮਾਈਂਡ ਨੂੰ ਥੋੜਾ ਜਿਹਾ ਨਾ ਖੁਸ਼ ਰੱਖਣ ਦੀ ਕੋਸ਼ਿਸ਼ ਕਰਕੇ ਵੀ ਮੈਂ ਵੀ ਕੁਛ ਹਾਂ, ਮੈਂ ਵੀ ਕੁਛ ਕਰ ਸਕਦੀ ਹਾਂ। ਦੇਖੋ, ਪਤਨੀ ਦੇ ਹੱਥ ਬਹੁਤ ਵੱਡੀ ਪਾਵਰ ਦਿੱਤੀ ਹੈ ਵਾਹਿਗੁਰੂ ਨੇ, ਇਹਨੂੰ ਇੱਕ ਇਦਾਂ ਦੀ ਸ਼ਕਤੀ ਦਿੱਤੀ ਹੈ ਕਿ ਹਰ ਇੱਕ ਮੁਸ਼ਕਿਲ ਨਾਲ ਲੜ ਸਕਦੀ ਹੈ। ਜਦੋਂ ਤੁਸੀਂ ਹੈ ਨਾ ਆਪਣੇ ਪਤੀ ਦੇ ਨਾਲ ਚੰਗਾ ਵਿਹਾਰ ਕਰੋਗੀਆਂ, ਮਤਲਬ ਕਿ ਥੋੜਾ ਬਹੁਤਾ ਆਪਦੀ ਜੀਵਨ ਜਿਹੜੀ ਮੈਰਿਜ ਲਾਈਫ ਹੁੰਦੀ ਹੈ ਨਾ, ਇਹਨੂੰ ਵੀ ਸੰਭਾਲਣ ਦੀ ਕੋਸ਼ਿਸ਼ ਜ਼ਰੂਰ ਕਰਿਆ ਕਰੋ। ਕਿਉਂਕਿ ਜਦੋਂ ਹੁਣ ਆਪਾਂ ਅਕਸਰ ਸਿਸਟਰ ਦੀ, ਦੇਖੋ ਮੈਨੂੰ ਬਹੁਤ ਕਮੈਂਟ ਆਉਂਦੇ ਨੇ ਕਿ ਉਹ ਆਪਦੀ ਭਰਾ ਦੀ ਮੰਨਦਾ, ਆਪਦੀ ਭਰਜਾਈ ਦੀ ਮੰਨਦਾ, ਆਪਦੇ ਪਿਓ ਦੀ ਮੰਨਦਾ ਨਾ। ਦੇਖੋ, ਮੰਨੂਗਾ ਤਾਂ ਉਹ ਤੁਹਾਡੀ ਵੀ, ਪਰ ਤੁਸੀਂ ਨਾ ਜਦੋਂ ਉਹ ਜਿੱਦਾਂ ਕਿ ਆਪਦੇ ਬਾਪ ਕੋਲੇ ਜਾ ਕੇ ਆਇਆ, ਉਹਦੇ ਕੋਲੇ ਨੱਕ ਬੁੱਲ ਕੱਢੀ ਜਾਣੇ, ਆਉਂਦੇ ਨਾਲ ਉਹਦੇ ਨਾਲ ਬੋਲਣਾ ਨਾ ਵੀ ਤੂੰ ਉੱਥੋਂ ਆਇਆ ਨਾ। ਦੇਖੋ, ਠੀਕ ਹੈ ਤੁਹਾਡੇ ਮਨ ਵਿੱਚ ਗੁੱਸਾ ਹੈ, ਕਿਉਂਕਿ ਮੈਂ ਮੰਨਦੀ ਹਾਂ ਵੀ ਤੁਹਾਡੇ ਮਨ ਵਿੱਚ ਗੁੱਸਾ ਹੈ ਨਾ, ਚਲ ਉਹ ਗੁੱਸੇ ਨੂੰ ਨਾ ਤੁਸੀਂ ਪੀਓ, ਪੀ ਕੇ ਤੁਸੀਂ ਉਹਦੇ ਅੱਗੇ ਆਪਦੇ ਆਪ ਨੂੰ ਮਤਲਬ ਕਿ ਇਦਾਂ ਸ਼ੋਅ ਕਰੋ ਵੀ ਹਾਂ ਮੈਂ ਬਹੁਤ ਖੁਸ਼ ਹਾਂ ਤੁਹਾਡੇ ਨਾਲ। ਉਹਨੂੰ ਪੁੱਛੋ। ਦੇਖੋ, ਜਿਹੜੇ ਸ਼ਰੀਕ ਹੁੰਦੇ ਆ ਹਨਾ, ਕੋਈ ਵੀ ਹੈਗਾ, ਉਹ ਕੋਈ ਨਹੀਂ ਚਾਹੁੰਦਾ ਹੁੰਦਾ ਵੀ ਤੁਹਾਡਾ ਹਨਾ ਘਰ ਵਸੇ। ਦੇਖੋ, ਗਲਤੀ ਅਕਸਰ ਆਪਣੀ ਓ ਹੁੰਦੀ ਹੈ ਜਦੋਂ ਆਪਣੇ ਘਰ ਦੇ ਵਿੱਚ ਇਦਾਂ ਦੀ ਕੋਈ ਗੱਲ ਹੁੰਦੀ ਹੈਗੀ। ਜਦ ਉਹ ਤੁਹਾਡੇ ਪਤੀ ਨੂੰ ਹਨਾ ਆਪਦੇ ਵੱਲ ਕਰ ਸਕਦੇ ਨੇ, ਉਹਨਾਂ ਦੀ ਤੁਹਾਡਾ ਪਤੀ ਸੁਣ ਸਕਦਾ, ਤਾਂ ਤੁਹਾਡੀ ਕਿਉਂ ਨਹੀਂ ਸੁਣ ਸਕਦਾ? ਥੋੜੀ ਜਿਹੀ ਕੋਸ਼ਿਸ਼ ਕਰਕੇ ਦੇਖਿਓ ਜਿਹੜੀਆਂ ਮੈਂ ਤੁਹਾਨੂੰ ਗੱਲਾਂ ਦੱਸੀਆਂ ਨੇ। ਦੇਖੋ, ਜੇ ਤੁਸੀਂ ਇਹਨਾਂ ਕੋਸ਼ਿਸ਼ ਨੂੰ ਕਰੋਗੇ ਨਾ, ਹਰ ਟਾਈਮ ਮੱਥੇ ਤਿਉੜੀ ਪਾ ਕੇ ਨਾ ਰੱਖਿਓ, ਖੁਸ਼ ਰਹੋ। ਮਤਲਬ ਕਿ ਤੁਹਾਡਾ ਪਤੀ ਵੀ ਹੈਰਾਨ ਹੋ ਜਾਊਗਾ ਵੀ ਹਨਾ ਮੈਂ ਇਦਾਂ ਦਾ ਤੇ ਇਹ ਮੇਰੇ ਨਾਲ ਇਦਾਂ ਦਾ ਵਿਵਹਾਰ ਕਰਦੀ ਹੈਗੀ। ਹੌਲੀ ਹੌਲੀ ਉਹਦਾ ਮਾਈਂਡ ਚੇਂਜ ਹੋਣ ਲੱਗ ਜਾਊਗਾ। ਤੇ ਬਾਕੀ ਵਾਹਿਗੁਰੂ ਅੱਗੇ ਹਨਾ ਅਰਦਾਸਾਂ ਕਰਦੇ ਰਿਹਾ ਕਰੋ ਕਿ ਵਾਹਿਗੁਰੂ ਜੀ ਸਾਡੇ ਘਰ ਵਿੱਚ ਹਨਾ ਗਰੀਬੀ ਚਾਹੇ ਦੇ ਦੀਂ, ਪਰ ਬਗਾਨੀ ਔਰਤ ਤੇ ਹਨਾ ਨਸ਼ੇ ਤੋਂ ਸਾਡੇ ਘਰ ਨੂੰ ਜ਼ਰੂਰ ਬਚਾ ਕੇ ਰੱਖੀਂ। ਦੇਖੋ, ਗੁਰਬਾਣੀ ਦੇ ਵਿੱਚ ਲਿਖਿਆ ਹੈ, ਨਿਮਨ ਸੋ ਅੱਖਰ ਕਵਣ ਗੁਣ, ਜੀਭਾ ਮਣੀਆਂ ਮੰਤ, ਤ੍ਰਹਿ ਗੁਣ ਭੈਣੇ ਵੇਸ ਕਰ, ਤਾਂ ਵਸ ਆਵੇ ਕੰਤ। ਹਨਾ, ਆਪਾਂ ਬਾਬਿਆਂ ਕੋਲੇ ਫਿਰੀ ਜਾਂਦੇ ਹਾਂ, ਲੈਚੀਆਂ ਕਰਾਉਂਦੀਆਂ ਵੀ ਮੇਰਾ ਘਰ ਵਾਲਾ ਨਾ ਬਸ ਚ ਆ ਜੇ। ਦੇਖੋ, ਘਰ ਵਾਲਾ ਬਸ ਚ ਆ ਸਕਦਾ ਹੈ ਤਾਂ ਤੁਸੀਂ ਤਿੰਨ ਗੁਣ ਅਪਣਾਉਣੇ ਹੈਗੇ ਹਨਾ। ਦੇਖੋ, ਕਦੇ ਵੀ ਆਪਦੇ ਪਤੀ ਦੇ ਹਨਾ ਮੂਹਰੇ ਨਾ ਬੋਲੋ, ਉਹ ਕੁਛ ਕਹਿੰਦਾ ਤਾਂ ਉਹਨੂੰ ਜੀ ਕਰਕੇ ਬੋਲੋ। ਦੇਖੋ, ਜੀ ਕਹੋ ਜੀ ਕਹਾਓ, ਇਹ ਤਾਂ ਅਕਸਰ ਹੁੰਦਾ ਹੈਗਾ ਹਨਾ। ਇਹ ਨਹੀਂ ਹੈਗਾ ਵੀ ਤੁਸੀਂ ਜੀ ਕਹਿੰਦੇ ਹੋ, ਉਹ ਮੂਹਰੋਂ ਗਾਲ ਕੱਢੂਗਾ। ਕਿੰਨੇ ਕੁ ਦਿਨ ਕੱਢੂਗਾ? 2 ਦਿਨ ਕੱਢ ਲੂ, 3 ਦਿਨ ਕੱਢ ਲੂ, ਆਪਣੇ ਆਪ ਹੀ ਉਹਦਾ ਮਾਈਂਡ ਹੈ ਨਾ ਚੇਂਜ ਹੋ ਜਾਊਗਾ। ਕਿਉਂਕਿ ਹਰ ਇੱਕ ਕੋਈ ਪਿਆਰ ਦਾ ਭੁੱਖਾ ਹੁੰਦਾ ਹੈ, ਹਰ ਇੱਕ ਕੋਈ ਚਾਹੁੰਦਾ ਵੀ ਮੇਰੀ ਇੱਜ਼ਤ ਕਰੇ ਹਨਾ। ਤੇ ਇੱਕ ਨਾ ਗੁਰੂ ਸਾਹਿਬਾਂ ਨੇ ਆਪਣੀ ਸਪੁੱਤਰੀ ਹੈ ਨਾ ਬੀਬੀ ਭਾਨੀ ਜੀ ਨੂੰ ਕਿਹਾ ਸੀਗਾ, ਤੇ ਕਿਹਾ ਸੀਗਾ ਕਿ ਜਦੋਂ ਪੁੱਤ ਤੂੰ ਸਹੁਰੇ ਜਾਵੇਂਗੀ ਹੈ ਨਾ, ਬਸ ਤਿੰਨ ਗੱਲਾਂ ਯਾਦ ਰੱਖੀਂ, ਤਿੰਨ ਭੱਬੇ, ਭੱਬਾ ਭੁੱਲੀ ਜੀ, ਭੱਬਾ ਭਲਾ ਜੀ, ਭੱਬਾ ਭਰੋਸਾ ਜੀ, ਹਨਾ। ਕਹਿੰਦੇ ਵੀ ਇਹ ਤਿੰਨੇ ਭੱਬੇ ਲੜ ਬੰਨ੍ਹ ਕੇ ਰੱਖੀਂ, ਤੇਰੀ ਜ਼ਿੰਦਗੀ ਹਮੇਸ਼ਾ ਸੁਖਾਲੀ ਹੋਊਗੀ। ਜਿੱਦਾਂ ਕਿ ਹਨਾ ਕੋਈ ਵੀ ਆਪਣੇ ਘਰ ਵਿੱਚ ਗੱਲ ਹੋ ਗਈ, ਤੁਹਾਡਾ ਪਤੀ ਤੁਹਾਨੂੰ ਕਹਿਣ ਲੱਗ ਗਿਆ ਵੀ ਇਹ ਤੂੰ ਕਿਉਂ ਕੀਤਾ ਹਨਾ, ਇਹ ਐਦਾਂ, ਤਾਂ ਉੱਥੇ ਕਹਿ ਦਿਓ ਜੀ ਮੈਂ ਭੁੱਲ ਗਈ ਬਸ ਹਨਾ, ਵੀ ਕਿਉਂ ਨਹੀਂ ਕੀਤਾ ਕੰਮ। ਕਈ ਵਾਰੀ ਲੜਾਈ ਆਪਾਂ ਬਸ ਉਹ ਇੱਕ ਵਕੀਲਾਂ ਵਾਂਗੂ ਬਹਿਸ ਕਰਨ ਲੱਗ ਜਾਂਦੇ ਹਾਂ ਹਨਾ, ਇੱਥੋਂ ਹੀ ਆਪਣਾ ਕਲੇਸ਼ ਵੱਧ ਜਾਂਦਾ ਹੈਗਾ। ਤੇ ਇਦਾਂ ਹਨਾ ਤੁਸੀਂ ਕਰੋਗੇ ਤਾਂ ਦੇਖਿਓ ਤੁਹਾਡਾ ਜੀਵਨ ਹਨਾ ਬਹੁਤ ਸੁਖਾਲਾ ਹੋ ਜਾਊਗਾ। ਤੇ ਜਿਹੜੇ ਵੀਰਾਂ ਨੂੰ ਐ ਵੀ ਹਾਂ ਸਾਡੀਆਂ ਵਾਈਫ ਹਨਾ, ਸਾਡੀਆਂ ਪਤਨੀਆਂ ਬਾਹਰ ਇਦਾਂ ਕਰਦੇ ਨੇ, ਤਾਂ ਇਹਦੇ ਵਿੱਚ ਵੀਰੋ ਜੀ ਹਨਾ ਤੁਹਾਡਾ ਥੋੜਾ ਬਹੁਤਾ, ਕਿਉਂਕਿ ਇਹਦੇ ਵਿੱਚ ਤੁਹਾਡਾ ਹੀ ਹੱਥ ਹੈਗਾ। ਇੱਕ ਤਾਂ ਸਭ ਤੋਂ ਪਹਿਲਾਂ ਹਨਾ ਬਿਨਾਂ ਗੱਲ ਤੋਂ ਉਹਨੂੰ ਟੌਰਚਰ ਕਰੀ ਜਾਣਾ ਕਿਸੇ ਵੀ ਗੱਲ ਤੇ, ਚਲੋ ਚਾਹੇ ਤੁਸੀਂ ਗਰੀਬ ਹੋ ਹਨਾ, ਫਿਰ ਵੀ ਉਹਨੂੰ ਥੋੜੀ ਬਹੁਤੀ ਜਿੱਦਾਂ ਕਿ ਕਹਿੰਦੇ ਨੇ ਹਫ਼ਤੇ ਬਾਅਦ ਹਨਾ ਕੋਈ ਥੋੜੀ ਬਹੁਤੀ ਚੀਜ਼ ਲਿਆਤੀ ਜਾਂ ਥੋੜਾ ਬਹੁਤਾ ਬਾਹਰ ਕਿਤੇ ਲੈ ਗਏ ਹਨਾ। ਅਕਸਰ ਕਿਉਂਕਿ ਅੱਜ ਕੱਲ੍ਹ ਜਿਹੜੀਆਂ ਕੁੜੀਆਂ ਨੇ ਨਾ, ਇਹ ਥੋੜ੍ਹੀਆਂ ਜਿਹੀਆਂ ਫ੍ਰੀ ਮਾਈਂਡ ਨੇ ਗੀਆਂ, ਮਤਲਬ ਕਿ ਇਹਨਾਂ ਨੂੰ ਰਹਿੰਦਾ ਵੀ ਬਸ ਅਸੀਂ ਘੁੰਮੀਏ ਫਿਰੀਏ, ਵਿਆਹ ਤੋਂ ਬਾਅਦ ਸ਼ਾਪਿੰਗਾਂ ਕਰੀਏ ਹਨਾ। ਜਦੋਂ ਉਹ ਕਈ ਅਜਿਹੇ ਘਰ 'ਚ ਚਲੀਆਂ ਜਾਂਦੀਆਂ ਨੇ ਜਿੱਥੇ ਕਿ ਮਾਹੌਲ ਕਾਫੀ ਫਰਕ ਹੁੰਦਾ, ਤਾਂ ਜਾਂ ਤਾਂ ਉਹ ਡਿਪਰੈਸ਼ਨ 'ਚ ਚਲੀਆਂ ਜਾਂਦੀਆਂ ਨੇ ਜਾਂ ਫਿਰ ਗਲਤ ਪਾਸੇ ਚਲੀਆਂ ਜਾਂਦੀਆਂ ਨੇਗੀਆਂ। ਤੇ ਅਕਸਰ ਮੇਰੇ ਨਾਲ ਇਦਾਂ ਦੇ ਬਹੁਤ ਕੇਸ ਹੋਏ ਨੇ, ਬਹੁਤ ਮੈਨੂੰ ਭੈਣਾਂ ਮਿਲੀਆਂ ਨੇ ਜਿਹੜੀਆਂ ਕਿ ਇਦਾਂ ਦੀਆਂ ਹੁੰਦੀਆਂ ਨੇ, ਜਿਹੜੀਆਂ ਕਹਿੰਦੀਆਂ ਨੇ ਕਿ ਸਾਨੂੰ ਇਦਾਂ ਲੱਗਦਾ ਵੀ ਅਸੀਂ ਆਪਦੇ ਸਹੁਰੇ ਘਰ ਜੇਲ੍ਹ ਦੇ ਵਿੱਚ ਆ ਗਏ ਹਾਂ ਨਾ, ਕਿਉਂਕਿ ਸਬਰ ਕਰਨਾ ਕਿਸੇ ਕਿਸੇ ਦੇ ਵੱਸ 'ਚ ਹੈਗਾ ਤੇ ਹਰ ਇੱਕ ਦੇ ਵੱਸ 'ਚ ਨਹੀਂ ਹੈਗਾ, ਪਰ ਸਬਰ ਦਾ ਫਲ ਮਿੱਠਾ ਬਹੁਤ ਹੁੰਦਾ ਹੈਗਾ, ਪਰ ਨਹੀਂ ਕਰ ਸਕਦੀਆਂ ਹਨਾ ਜਿਹੜੀਆਂ ਅੱਜ ਕੱਲ੍ਹ ਦੀਆਂ ਛੋਟੀਆਂ ਲੜਕੀਆਂ ਨੇ, ਉਹ ਤਾਂ ਬਿਲਕੁਲ ਹੀ ਨਹੀਂ ਕਰ ਸਕਦੀਆਂ। ਤੇ ਦੂਸਰੀ ਗੱਲ ਹਨਾ, ਮੈਂ ਬਸ ਇਹੀ ਕਹਿਣਾ ਚਾਹੂੰਗੀ ਕਿ ਜ਼ਿਆਦਾ ਆਪਦੇ ਮਿੱਤਰ ਦੋਸਤ ਜਿਹੜੇ ਤੁਸੀਂ ਬਣਾਉਣੇ ਹੋ ਹਨਾ, ਅੱਜ ਕੱਲ੍ਹ ਦੇਖੋ ਕੋਈ ਦੋਸਤ ਮਿੱਤਰ ਨਹੀਂ ਹੈਗਾ ਤੁਹਾਡੇ ਘਰ ਨੂੰ ਪੱਟਣ ਤੇ ਤੁਹਾਡੇ ਘਰ ਤੇ ਮਾੜੀ ਨਿਗਾਹ ਹੀ ਰੱਖਣਗੇ, ਚਾਹੇ ਕੋਈ ਵੀ ਹੈਗਾ। ਅੱਜ ਕੱਲ੍ਹ ਤਾਂ ਤੁਸੀਂ ਦੇਖ ਰਹੇ ਹੋ ਨਾ ਰਿਸ਼ਤੇ ਵੀ ਤਾਰ-ਤਾਰ ਹੋ ਰਹੇ ਨੇਗੇ। ਤੇ ਇਦਾਂ ਦੀਆਂ ਗੱਲਾਂ ਥੋੜ੍ਹੀਆਂ ਜਿਹੀਆਂ ਹਨਾ ਧਿਆਨ ਰੱਖਿਆ ਕਰੋ, ਬਿਨਾਂ ਮਤਲਬ ਤੋਂ ਹਨਾ, ਜਿੱਦਾਂ ਕਿ ਅੱਜ ਕੱਲ੍ਹ ਚੱਲ ਰਿਹਾ, ਪਹਿਲਾਂ ਸਿਰ ਚੜ੍ਹਾ ਲੈਂਦੇ ਨੇ ਨਾ, ਆਮ ਬੁੜੇ ਬਜ਼ੁਰਗ ਕਹਿੰਦੇ ਨੇ ਹਨਾ ਵੀ ਮਗਰੋਂ ਫਿਰ ਤੁਸੀਂ ਰੋਂਦੇ ਹੋ। ਹਰ ਇੱਕ ਰਿਸ਼ਤੇ ਨੂੰ ਦੀ ਮਰਿਆਦਾ ਹੁੰਦੀ ਹੈ, ਓਨਾ ਕੁ ਰੱਖਿਆ ਕਰੋ ਕਿ ਮਾਂ-ਬਾਪ ਦੀ ਵੀ ਓਨੀ ਕੁ ਇੱਜ਼ਤ ਰੱਖੋ ਤੇ ਪਤਨੀ ਦੀ ਵੀ। ਤੇ ਇਸ ਤਰੀਕੇ ਨਾਲ ਹਨਾ ਤੁਸੀਂ ਆਪਦੇ ਘਰ ਨੂੰ ਥੋੜਾ ਜਿਹਾ ਦੇਖੋਗੇ ਤਾਂ ਤੁਸੀਂ ਆਪ ਖੁਸ਼ ਰਹੋਗੇ। ਆਪਣੀ ਪਤਨੀ ਨੂੰ ਨਾ ਹਰ ਇੱਕ, ਮਤਲਬ ਕਿ ਪਤੀ ਪਤਨੀ ਇੱਕ ਦੂਜੇ ਨੂੰ ਦੁੱਖ ਸੁੱਖ ਦੇ ਵਿੱਚ ਨਾ ਕੋਸ਼ਿਸ਼ ਕਰਿਆ ਕਰੋ ਵੀ ਹਾਂ ਅਗਰ ਅਗਲੇ ਆਪਣੇ ਤੇ ਗਰੀਬੀ ਆ ਗਈ ਤਾਂ ਆਪਾਂ ਕਿਵੇਂ ਜਿਉ ਸਕਦੇ ਹਾਂ। ਕਿਉਂਕਿ ਅਕਸਰ ਹਨਾ ਪਹਿਲਾਂ ਬੋਲੀਆਂ ਵੀ ਪਾਉਂਦੀਆਂ ਹੁੰਦੀਆਂ ਸੀ, ਔਖਾ ਹੋਵੇਂਗਾ ਵੀਰਾ ਭਾਬੋ ਲਾਡਲੀ ਰੱਖੀ ਹਨਾ। ਪਹਿਲਾਂ ਤਾਂ ਆਪਾਂ ਅਕਸਰ ਕਹਿੰਦੇ ਹੁੰਦੇ ਵੀ ਸਿਰ ਚੜਾ ਲੈਂਦੇ ਹਾਂ ਹਨਾ, ਸ਼ਾਪਿੰਗ ਵੀ ਕਰਾਤੀ ਜੇ ਵੋ ਵੋ ਹਨਾ, ਪਰ ਬਾਅਦ ਦੇ ਵਿੱਚ ਥੋੜੇ ਟਾਈਮ ਬਾਅਦ ਹਨਾ 2 ਸਾਲਾਂ ਮਗਰੋਂ ਫਿਰ ਸਭ ਕੁਝ ਬੰਦ ਹੋ ਜਾਂਦਾ ਹੈਗਾ ਤੇ ਫਿਰ ਤੁਹਾਨੂੰ ਪਤਾ ਹੀ ਹੈ ਵੀ ਅੰਤ ਕੀ ਹੁੰਦਾ ਹੈਗਾ। ਤਾਂ ਮੇਰੀ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਆਪਣੀ ਆਪਣੀ ਮਰਿਆਦਾ ਤੇ ਆਪਣੀ ਆਪਣੀ ਹੱਦ ਦੇ ਵਿੱਚ ਰਿਹਾ ਕਰੋ, ਕਿਉਂਕਿ ਤੁਹਾਡਾ ਰਿਸ਼ਤਾ ਨਾ ਇੱਕ ਨੂੰ ਛੱਡੋਗੇ ਦੂਸਰੇ ਥਾਵੇਂ ਜਾਵੋਗੇ, ਦੂਸਰੇ ਨੂੰ ਛੱਡੋਗੇ ਤੀਸਰੇ ਥਾਵੇਂ ਜਾਵੋਗੇ, ਇਦਾਂ ਹੀ ਚੱਲਦਿਆਂ ਨਾ ਕਹਿੰਦੇ ਨਾ ਤੁਹਾਨੂੰ ਇੱਥੇ ਢੋਈ ਨਾ ਤੁਹਾਨੂੰ ਅੱਗੇ ਢੋਈ, ਕਿਉਂਕਿ ਇਦਾਂ ਦੇ ਹਨਾ ਕਿਸੇ ਵੀ ਧਰਮ ਦੇ ਵਿੱਚ ਬਖਸ਼ਿਆ ਨਹੀਂ ਜਾਂਦਾ, ਚਾਹੇ ਉਹ ਮਤਲਬ ਕਿ ਸਿੱਖ ਧਰਮ ਹੈ, ਚਾਹੇ ਉਹ ਹਿੰਦੂ ਧਰਮ ਹੈ, ਚਾਹੇ ਉਹ ਮੁਸਲਿਮ ਧਰਮ ਹੈ, ਹਰ ਇੱਕ ਧਰਮ ਦੇ ਵਿੱਚ ਇਦਾਂ ਦੀਆਂ ਔਰਤਾਂ ਤੇ ਇਦਾਂ ਦੇ ਮਰਦਾਂ ਨੂੰ ਨਾ ਬਹੁਤ ਫਿੱਟ ਲਾਹਨਤਾਂ ਪੈਂਦੀਆਂ ਨੇ। ਬਸ ਮੈਂ ਇਹੀ ਕਹੂੰਗੀ ਕਿ ਆਪਣੀ ਪਰਿਵਾਰ ਨੂੰ ਸੰਭਾਲੋ, ਆਪਣੇ ਪਤੀ ਪਤਨੀ ਦੇ ਰਿਸ਼ਤੇ ਨੂੰ ਸੰਭਾਲੋ, ਕਿਉਂਕਿ ਪਤੀ ਪਤਨੀ ਦਾ ਰਿਸ਼ਤਾ ਹਨਾ ਐਂਡ ਤੱਕ ਨਿਭਦਾ ਹੈ। ਕਹਿੰਦੇ ਇਹ ਰੂਹਾਂ ਦੀਆਂ ਹਨਾ ਜੋੜੀਆਂ ਨੇਗੀਆਂ। ਸੂਰਤ ਤਾਂ ਬੁਢੇਪੇ ਦੇ ਨਾਲ ਖਤਮ ਹੋ ਜਾਂਦੀ ਹੈ, ਪਰ ਜਿਹੜੀ ਸੀਰਤ ਹੁੰਦੀ ਹੈ, ਇਹ ਦੋਨਾਂ ਦਾ ਪਿਆਰ ਹੁੰਦਾ, ਉਹ ਹਮੇਸ਼ਾ ਨਿਭਦਾ ਹੈ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਮੈਂ ਇੱਕ ਜ਼ਰੂਰ ਕਹੂੰਗੀ, ਸਵੇਰੇ ਉੱਠ ਕੇ ਜਪਜੀ ਸਾਹਿਬ ਦਾ ਪਾਠ ਆਪਣੇ ਪਤੀ ਤੇ ਆਪਣੀ ਪਤਨੀ ਦੇ ਵਾਸਤੇ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਡਾ ਪਿਆਰ ਬਣਿਆ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।